ਸਤਸੰਗੀਓ, ਮੇਰੇ ਚੋਜੀ ਪ੍ਰੀਤਮ ਕਲਗੀਧਰ ਪਿਤਾ ਜੀ ਤੁਰੇ ਜਾ ਰਹੇ ਨੇ, ਨਾਲ ਕੁਝ ਸਿੱਖ ਨੇ, ਨਾਲ ਭਾਈ ਨੰਦ ਲਾਲ ਜੀ, ਉਹ ਵੀ ਨਾਲ ਨਾਲ ਸਤਿਗੁਰ ਦੇ ਪਿੱਛੇ ਪਿੱਛੇ ਤੁਰੇ ਜਾ ਰਹੇ ਨੇ। ਤੇ ਰਸਤੇ 'ਚ ਕੁਝ ਪੱਥਰ ਪਏ ਨੇ, ਛੋਟੇ ਛੋਟੇ ਪੱਥਰ ਪਏ ਨੇ। ਪਿਤਾ ਜੀ ਦੀ ਪਤਾ ਨਹੀਂ ਕੀ ਮੌਜ, ਸਤਿਗੁਰੂ ਜੀ ਨੇ ਉਹ ਛੋਟੇ ਛੋਟੇ ਪੱਥਰ ਦੇ ਟੁਕੜੇ ਆਪਣੇ ਹੱਥਾਂ ਦੇ ਵਿੱਚ ਫੜੇ, ਨਦੀ ਦੇ ਕੰਢੇ ਕੰਢੇ ਤੁਰੇ ਜਾ ਰਹੇ ਨੇ ਗਰੀਬ ਨਵਾਜ਼ ਸਤਿਗੁਰੂ ਜੀ। ਇੱਕ ਪੱਥਰ ਦਾ ਟੁਕੜਾ ਫੜਦੇ ਨੇ ਤੇ ਨਦੀ ਸੁੱਟ ਦਿੰਦੇ ਨੇ। ਆਪਣੇ ਖੱਬੇ ਹੱਥ ਵਿੱਚ ਸਤਿਗੁਰੂ ਨੇ ਪੱਥਰ ਦੇ ਨਿੱਕੇ ਨਿੱਕੇ ਟੁਕੜੇ ਫੜੇ ਹੋਏ ਨੇ ਤੇ ਸੱਜੇ ਹੱਥ ਨਾਲ ਫਿਰ ਇੱਕ ਟੁਕੜਾ ਫੜਦੇ ਨੇ ਤੇ ਨਦੀ ਵਿੱਚ ਸੁੱਟ ਦਿੰਦੇ ਨੇ। ਪਿਤਾ ਜੀ ਤੁਰੇ ਜਾ ਰਹੇ ਨੇ, ਤੁਰੇ ਜਾ ਰਹੇ ਨੇ, ਨਾਲ ਨਾਲ ਪੱਥਰ ਦੇ ਪੀਸ ਸੁੱਟੀ ਜਾ ਰਹੇ ਨੇ ਨਦੀ ਵਿੱਚ। ਗਰੀਬ ਨਵਾਜ਼ ਸਤਿਗੁਰੂ ਜੀ ਇੱਕ ਸਿੱਖ ਨੂੰ ਪੁੱਛਦੇ ਨੇ, ਓ ਸਿੱਖਾ, ਜਦੋਂ ਅਸੀਂ ਪੱਥਰ ਦਾ ਟੁਕੜਾ ਨਦੀ ਵਿੱਚ ਸੁੱਟਦੇ ਹਾਂ ਤੇ ਉਹ ਪੱਥਰ ਦਾ ਟੁਕੜਾ ਡੁੱਬ ਜਾਂਦਾ ਹੈ, ਇਹ ਡੁੱਬਦਾ ਕਿਉਂ ਹੈ? ਉਹ ਸਿੱਖ ਆਖਣ ਲੱਗਾ, ਮਹਾਰਾਜ ਜੀ, ਪੱਥਰ ਦਾ ਸੁਭਾਅ ਹੈ ਡੁੱਬ ਜਾਣਾ, ਇਸ ਕਰਕੇ ਇਹ ਡੁੱਬ ਜਾਂਦਾ ਹੈ। ਸਤਿਗੁਰੂ ਅਗਾਂਹ ਗਏ, ਫਿਰ ਟੁਕੜਾ ਸੁੱਟਿਆ ਪੱਥਰ ਦਾ, ਉਹ ਵੀ ਡੁੱਬ ਗਿਆ। ਹੁਣ ਦੂਜੇ ਸਿੱਖ ਨੂੰ ਪੁੱਛਿਆ ਵੀ ਸਿੱਖਾ, ਤੂੰ ਦੱਸ, ਇਹ ਪੱਥਰ ਡੁੱਬ ਕਿਉਂ ਗਿਆ? ਸਤਿਗੁਰੂ, ਪੱਥਰ ਦਾ ਸੁਭਾਅ ਹੈ ਡੁੱਬ ਜਾਣਾ। ਫਿਰ ਸਤਿਗੁਰੂ ਅਗਾਂਹ ਗਏ, ਫਿਰ ਇੱਕ ਪੱਥਰ ਦਾ ਟੁਕੜਾ ਸੁੱਟਿਆ, ਉਹ ਵੀ ਡੁੱਬ ਗਿਆ। ਫਿਰ ਸਤਿਗੁਰੂ ਜੀ ਤੀਸਰੇ ਸਿੱਖ ਨੂੰ ਪੁੱਛਦੇ ਨੇ, ਓ ਸਿੱਖਾ, ਤੂੰ ਦੱਸ, ਜਦੋਂ ਅਸੀਂ ਇਹ ਪੱਥਰ ਦਾ ਟੁਕੜਾ ਨਦੀ ਵਿੱਚ ਸੁੱਟਦੇ ਹਾਂ ਤੇ ਉਹ ਡੁੱਬ ਜਾਂਦਾ ਹੈ, ਇਹ ਕਿਉਂ ਡੁੱਬਦਾ ਹੈ? ਸਤਿਗੁਰੂ, ਪਾਣੀ ਦਾ ਸੁਭਾਅ ਹੈ ਡੋਬ ਦੇਣਾ। ਕਿਸੇ ਆਖਿਆ ਪੱਥਰ ਦਾ ਸੁਭਾਅ ਹੈ ਡੁੱਬ ਜਾਣਾ, ਕਿਸੇ ਆਖਿਆ ਪਾਣੀ ਦਾ ਸੁਭਾਅ ਹੈ ਡੋਬ ਲੈਣਾ। ਅਖੀਰ ਸਤਿਗੁਰੂ ਜੀ ਭਾਈ ਨੰਦ ਲਾਲ ਜੀ ਨੂੰ ਪੁੱਛਦੇ ਨੇ, ਨੰਦ ਲਾਲ ਜੀ, ਤੁਸੀਂ ਦੱਸੋ, ਜਦੋਂ ਅਸੀਂ ਪੱਥਰ ਦਾ ਟੁਕੜਾ ਨਦੀ ਵਿੱਚ ਸੁੱਟਦੇ ਹਾਂ ਤੇ ਇਹ ਡੁੱਬ ਕਿਉਂ ਜਾਂਦਾ ਹੈ? ਭਾਈ ਨੰਦ ਲਾਲ ਜੀ ਦੋਵੇਂ ਹੱਥ ਜੋੜ ਕੇ, ਅੱਖਾਂ ਦੇ ਵਿੱਚ ਵਿਰਾਗ ਆ ਗਿਆ, ਬੜੀ ਨਿਮਰਤਾ ਦੇ ਨਾਲ ਸਤਿਗੁਰੂ ਜੀ ਨੂੰ ਬੇਨਤੀ ਕਰਦੇ ਨੇ, ਕਹਿੰਦੇ, ਗਰੀਬ ਨਵਾਜ਼ ਸਤਿਗੁਰੂ ਜੀ, ਹੇ ਮੇਰੇ ਕਲਗੀਧਰ ਪ੍ਰੀਤਮ ਜੀ, ਮੈਨੂੰ ਨਹੀਂ ਪਤਾ ਕਿ ਪੱਥਰ ਦਾ ਸੁਭਾਅ ਹੈ ਡੁੱਬ ਜਾਣਾ, ਮੈਨੂੰ ਇਹ ਵੀ ਨਹੀਂ ਪਤਾ ਕਿ ਪਾਣੀ ਦਾ ਸੁਭਾਅ ਹੈ ਡੋਬ ਲੈਣਾ। ਵੀ ਨੰਦ ਲਾਲ, ਤੈਨੂੰ ਫਿਰ ਕੀ ਪਤਾ ਹੈ? ਅੱਖਾਂ 'ਚ ਵਿਰਾਗ ਹੈ, ਅੱਖਾਂ ਦੇ ਵਿੱਚ ਹੰਝੂ ਨੇ। ਸਤਿਗੁਰੂ, ਮੈਨੂੰ ਇਹ ਵੀ ਨਹੀਂ ਪਤਾ ਕਿ ਪੱਥਰ ਦਾ ਸੁਭਾਅ ਹੈ ਡੁੱਬ ਜਾਣਾ। ਹੇ ਗਰੀਬ ਨਵਾਜ਼ ਸਤਿਗੁਰੂ ਜੀ, ਮੈਨੂੰ ਇਹ ਵੀ ਨਹੀਂ ਪਤਾ ਕਿ ਪਾਣੀ ਦਾ ਸੁਭਾਅ ਹੈ ਡੋਬ ਦੇਣਾ। ਬਸ ਮੈਨੂੰ ਇੰਨਾ ਪਤਾ ਹੈ ਸਤਿਗੁਰੂ, ਜਿਹੜਾ ਤੇਰੇ ਮੁਬਾਰਕ ਹੱਥਾਂ ਵਿੱਚ ਛੁੱਟ ਗਿਆ, ਉਹ ਅੱਜ ਵੀ ਡੁੱਬਿਆ ਤੇ ਕੱਲ੍ਹ ਵੀ ਡੁੱਬਿਆ।
ਸਤਿਗੁਰੂ, ਜਿਹੜਾ ਤੇਰੇ ਮੁਬਾਰਕ ਹੱਥਾਂ ਵਿੱਚੋਂ ਨਿਕਲ ਗਿਆ, ਜਿਹੜਾ ਤੇਰੇ ਮੁਬਾਰਕ ਹੱਥਾਂ ਵਿੱਚ ਛੁੱਟ ਗਿਆ, ਉਹ ਅੱਜ ਵੀ ਡੁੱਬਿਆ ਤੇ ਕੱਲ ਵੀ ਡੁੱਬਿਆ। ਸੱਚਾਈ ਜੇ ਸਤਸੰਗੀਓ।